ਆਪਾਂ ਦੇ ਬਾਤਾਂ ਦੇ ਪਾਠੇ ਦੇ ਅੰਦਰ ਆਈਏ ਹਾਲੇ ਤਾਂ ਤੋਂ ਜਿਹੜੇ ਪ੍ਰੋਜੈਕਟ ਤੇ ਗੋਲਦਸ ਦੇ ਵਿੱਚ ਕੁਝ ਹੋਇਆ ਬਾਈ ਕਰੀਏ ਸ਼ੁਰੂ ਰੋਲ ਹੈ ਰੋਲ ਹੈ ਜੀ ਤੁਹਾਡੇ ਤੇ ਭੱਲਾ ਸਾਹਿਬ ਦੀ ਬਹੁਤ ਲੰਮੀ ਸਾਂਝ ਹੈ ਤੇ ਤੁਹਾਡੀ ਜੋੜੀ ਨੂੰ ਮਤਲਬ ਬਹੁਤ ਪਸੰਦ ਕੀਤਾ ਗਿਆ ਅੱਜ ਭੱਲਾ ਜੀ ਸਾਡੇ ਦਰਮਿਆਨ ਕੀ ਕਹਿਣਾ ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚੱਕ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅੱਜ ਸਾਰਾ ਸਤੋਖਸ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਲ ਨੂੰ ਨਾਲ ਲੈ ਗਿਆ ਤੇ ਮੈਂ ਅੱਜ ਕਲਾ ਰਹਿ ਗਿਆ ਜਨਕਾਟਿਆਂ ਦੀ ਗੱਲ ਹੁੰਦੀ ਜੀ ਤਾਂ ਜਨਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਜਨਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸੇਹ ਦੇ ਸ਼ਾਇਦ ਉਹਨੇ ਸੰਧ ਪੈਤੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸੇਹ ਦੇ ਬਾਰੇ ਵੱਖ-ਵੱਖ ਜਿਹੜੇ ਕਰੈਕਟਰ ਹੁੰਦੇ ਚਾਹੇ ਭਾਨਾ ਸੀ ਚਾਈਨੀ ਨੂ ਸੀ ਉਹਨਾਂ ਦੇ ਵੱਲੋਂ ਨੇ ਸੇਹ ਦੇ ਬਾਰੇ ਪੁੱਛਿਆ ਜਾਂਦਾ ਸੀ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀਐਮਸੀ ਲੁਧਿਆਣਾ ਦੇ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਅਸਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਇਹ ਢੰਗ ਅਚਾਨਕ ਕਿਹਾ ਕੀ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸਿਰਦਤ ਦੇ ਨਾ ਹੋਈ ਸੀ ਸਿਰਦਤ ਪਿਓ ਨੂੰ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਕਿਹਨੇ ਮੈਂ ਬਚ ਗਿਆ ਮੇਰੀ ਕਮੇਟੀ ਚ ਉਹ ਗੱਲ ਕਿਹਾ ਗਿਆ ਆਪਦੀ ਪਰ ਕੁਐਸਚਨ ਇਹ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨ ਦੇ ਤੇ ਇੰਡਸਟਰੀ ਨੂੰ ਜੋ ਉਹਨੇ ਤੱਕਿਆ ਗਲਾਮ ਸੀਗੇ ਉਹ ਬੇਸ਼ੱਕ ਜਿੰਦੇ ਰਹਿਣਗੇ ਭਾਵੇਂ ਜੀ ਸੁੰਦਰਪੱਲਾ ਸਾਡੇ ਚ ਹੈ ਨਹੀਂਗੇ ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਉਹ ਬੇਸ਼ੱਕ ਐਨਰੋਗੇ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਉਹਦੇ ਬਰ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹੈਲਥ ਇਸ਼ੂ ਆਏ 슈ਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ ਚ ਅਸੀਂ ਡਾਕਟਰਾਂ ਨੂੰ ਫੌਟੀਸ ਗਿਆ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦੋ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇੰਨਾ ਬਲੱਡ ਨਾਲ ਦੇ ਬ੍ਰੇਨ ਚ ਫੈਲ ਗਿਆ ਫਿਰ ਅਸੀਂ ਸੈਕੰਡ ਓਪੀਨੀਅਨ ਫੌਟੀ ਪੀਜੀਓ ਤੇ ਲਿਆ ਮੈਂ ਹైదరాబాద్ ਸਿੱਕੇ ਉੱਥੋਂ ਮੈਂ ਆਨਲਾਈਨ ਭੇਜ ਕੇ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਅਲਵਦਾ ਕਹਿ ਕੇ ਆਖਰੀ ਗੱਲਬਾਤ ਤੋਂ ਦੋਸਤ ਮੈਂ ਹైదరాబాద్ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ ਮੈਂ ਮਿਲ ਕੇ ਗਿਆ ਮੈਂ ਕਿਪਲਾਸਾ ਮੈਂ ਦੋਤਨੇਲੀ ਸਰਕਾਰੀ ਕੰਮ ਹਾਈਦਰਾਬਾਦ ਜਾ ਰਿਹਾ ਤੇ ਮੈਂ ਸ਼ੁਕਰਾਨਾ ਮੁੜਿਆਣਾ ਹੈਗਾ ਤੇ ਕਹਿੰਦੇ ਤੂੰ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਨ੍ਹਾਂ ਆਕਾਸ਼ਵਲੀ ਹੋ ਰਿਚੇ ਉਹਨਾਂ ਨੂੰ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਨਾ ਰਣਾ ਸੀ ਪਰ ਵੀਰੋ ਰਾਤ ਨੂੰ 12 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੀ ਅਸਟੋ ਦਖਲਿਆ ਤੇ ਅਸਵੇਰੇ 4 ਵਜੇ ਉਹ ਸਾਰਾ ਸਾਥ ਛੱਡ ਗਏ 32 ਸੈਕਟਰ ਵਿੱਚ ਲੱਗੇ ਰਹਿ ਗਏ ਸਟੈਂਡ ਗਰ ਨਹੀਂ 40 ਸਸ ਤੇ ਕਿਸੇ ਨਹੀਂ 40 ਨਹੀਂ ਛੋਟੀ ਜਿਹੀ ਫਿਲਟ 42 ਹਾਂ ਜੇ ਸੰਜਕ ਆਵਾਜ਼ ਆ ਰਹੀਆਂ ਵੀ ਤਿਆਰੀਆਂ ਚੱਲ ਰਹੀਆਂ ਸੀ। ਸੁਮੇਤ ਗੰਗ ਜੀ ਕੁਝ ਦਿਨ ਪਹਿਲਾਂ ਬਿੰਨੂ ਢਿੱਲੋਂ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜ ਡਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ व्हीਲਚੇਅਰ ਤੇ ਕੰਮ ਕਰੂਗੇ। ਕਹਿੰਦੇ ਨਹੀਂ ਮੈਂ ਖੜਾ ਤੇ ਦਿਖਾਇਆ। ਕਹਿੰਦੇ ਪੌੜੀ ਚੜ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜ ਡਟਾ 4 ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਸਾਂਝੀ ਦਾ ਫੋਨ ਆਇਆ ਸੀਗਾ ਕਿ ਮੈਂ ਜਟਾਂ ਜੁਲੀ 3 ਜਿਹੜੀ ਆ ਜਾਂ ਸਰਦਾਰ ਕੁਦਰਤ ਨੇ ਮਦਦ ਕੀਤੀ 25 ਚੰਗਾਟੇ ਆਏ ਸਤਾਈ ਸਤਾਈ ਸਿਲਵਰ ਜੁਬਲੀ ਮਨਾਈ ਗਈ ਉਸ ਤੋਂ ਬਾਅਦ ਇਹ ਵੀ ਖਬਰ ਚੱਲੀ ਆ ਕਿ ਹੋਰ ਵੀ ਚੰਗਾਟੇ ਹੋਣ ਔਰ ਉਹ ਚੰਗਾਟੇ ਹੋਰ ਕਿਸੇ وجہ ਕਰਕੇ ਨਹੀਂ ਆ ਸਕਦੇ ਚੰਗਾਟੇ ਦੀ ਡਿਮਾਂਡ ਇੰਨੀ ਸੀ ਦੁਨੀਆ ਪਰ ਤੋਂ